ਝੰਡਾ ਅਸੀਂ ਬਣਾਇਆ, ਇਹ ਝੰਡੇ ਦੀ ਸਮਝ ਵੀ ਲਓ ਮਾੜੀ ਜੀ ਕਹਾਣੀ ਕੀ ਆ। ਇਹ ਝੰਡੇ 'ਚ ਪੰਜ ਦਰਿਆ ਨੇ, ਦਿਖਦੇ ਆ ਪੰਜ ਦਰਿਆ ਕਿਹੜੇ ਆ? ਸਮਝਾ ਦਿੰਦਾ ਮੈਂ, ਧਿਆਨ ਨਾਲ ਸਮਝਿਓ। ਆ ਜਿਹਲਮ ਆ ਤੇ ਆ ਚਨਾਬ ਆ, ਆ ਜਿਹਲਮ ਆ ਗਿਆ, ਚਨਾਬ ਆ ਗਿਆ, ਇੱਥੇ ਪਾਕਿਸਤਾਨ 'ਚ ਇਕੱਠਾ ਹੋ ਗਿਆ, ਮਿਲ ਗਿਆ। ਆ ਵਿਚਾਲੇ ਰਾਵੀ ਆ ਗਿਆ, ਆ ਬਿਆਸ ਆ ਗਿਆ, ਇਧਰ ਸਤਲੁਜ ਆ ਗਿਆ, ਇੱਥੇ ਹਰੀਕੇ ਪੱਤਨ ਆ ਕੇ ਦੋਨੇ ਦਰਿਆ ਇਕੱਠੇ ਹੋਏ ਨੇ। ਪੰਜੇ ਦਰਿਆਵਾਂ ਦਾ ਝੰਡਾ, ਪੰਜ ਪਾਣੀਆਂ ਦੀ ਧਰਤੀ। ਅੱਜ ਅਸੀਂ ਉਹ ਪਾਣੀ ਪੀ ਕੇ ਮਰੇ। ਸੋ ਤੁਸੀਂ ਦੱਸੋ ਵੀ ਸਾਨੂੰ ਅਸੀਂ ਕੋਈ ਕੀ ਸਾਧਨ ਲੈ ਕੇ ਆਓਗੇ, ਬੱਸ ਲਿਆਓਗੇ ਕਰਾ ਕੇ, ਜਾਂ ਕੋਈ ਗੱਡੀਆਂ ਸਾਧਨ ਆਪਣੇ ਨਿੱਜੀ ਲੈ ਕੇ ਆਓਗੇ, ਜਾਂ ਕੋਈ ਹੋਰ ਸਾਧਨ ਲੈ ਕੇ ਆਓਗੇ। ਆਪਣਾ ਨਾਂ ਲਿਖਾ ਦਿਓ, ਆਪਣਾ ਨੰਬਰ ਲਿਖਾ ਦਿਓ ਤਾਂ ਕਿ ਸੰਪਰਕ ਅਸੀਂ ਤੁਹਾਡੇ ਨਾਲ ਕਰ ਸਕੀਏ। ਇੱਕ ਵਾਰੀ ਬੇਨਤੀ ਮੈਂ ਫੇਰ ਕਰਦਾ ਵੀ ਇੱਕ ਵਾਰੀ ਤੁਸੀਂ ਕੋਸ਼ਿਸ਼ ਕਰੋ ਬਲੀਪੁਰ ਪਿੰਡ, ਹਰ ਬੰਦਾ ਆਪਣਾ ਨਿੱਜੀ ਕੋਈ ਮੋਟਰਸਾਈਕਲ ਆ, ਕੋਈ ਗੱਡੀ ਆ ਲੈ ਕੇ, ਕੋਈ ਬੱਸ ਤੇ ਜਾ ਕੇ ਚਾਹੇ ਦੇਖ ਕੇ ਆਏ, ਤੁਹਾਨੂੰ ਫੇਰ ਸਮਝ ਪਊ ਵੀ ਯਾਰ ਆਹ ਜ਼ਹਿਰਾਂ ਪੀ ਰਹੇ ਆ, ਆਹ ਗੰਦ ਅਸੀਂ ਪੀ ਰਹੇ ਹਾਂ। ਫਿਰ ਤੁਹਾਨੂੰ ਸਮਝ ਪਊ। ਸ਼ਾਇਦ ਅਸੀਂ ਅੱਜ ਮੰਗਾਇਆ ਵੀ ਆ ਪਾਣੀ, ਲੇਟ ਹੋ ਗਏ ਮੁੰਡੇ ਆਉਂਦੇ ਆਉਂਦੇ ਲੁਧਿਆਣਿਓਂ, ਉਹ ਬੋਤਲਾਂ 'ਚ ਭਰ ਕੇ ਮੰਗਾਇਆ, ਤੁਹਾਨੂੰ ਦਿਖਾਵਾਂਗੇ ਵੀ ਆਉਣ ਵਾਲੇ ਦਿਨਾਂ 'ਚ ਵੀ ਉਹ ਪਾਣੀ ਤੁਸੀਂ ਪੀ ਰਹੇ ਹੋ।
ਇਹ ਕਿਹੜੇ ਪਾਸੇ ਰਹਿ ਗਿਆ ਜੀ ਬਲੀਪੁਰ ਪਿੰਡ?
ਵਲੀਪੁਰ ਦੀ ਤੁਸੀਂ ਹੰਬੜਾ ਨੂੰ ਜਾਓਗੇ ਨਾ, ਮੁੱਲਾਪੁਰ ਤੋਂ ਹੰਬੜਾ ਨੂੰ ਹੋ ਜਾਓ, ਬਲੀਪੁਰ ਭਰ ਲਿਓ ਤੁਸੀਂ ਆਪਣੇ ਤੇ ਜਿਹੜਾ ਹੁੰਦਾ ਆਪਣਾ ਮੈਪ ਜਾ ਉਹਦੇ ਭਰ ਤੁਹਾਨੂੰ ਪਤਾ ਲੱਗ ਜੂ। ਬਲੀਪੁਰ, ਗੌਂਸਪੁਰਾ, ਜਮਾਲਪੁਰਾ, ਕਈ ਥਾਂ ਤੋਂ ਪਾਣੀ ਬਲੀਪੁਰ ਬਹੁਤ ਵੱਡੇ ਪੱਧਰ ਤੇ ਪੈ ਰਿਹਾ। ਤੁਹਾਨੂੰ ਪਤਾ ਲੱਗੂਗਾ ਉੱਥੇ ਖੜਿਆ ਨਹੀਂ ਜਾਂਦਾ ਕਿ ਅਸੀਂ ਆਹ ਪਾਣੀ ਲਗਾਤਾਰ ਚਾਲੀ ਸਾਲ ਤੋਂ ਪੀ। ਜ਼ਰੂਰ ਦੇਖ ਕੇ ਆਓ, ਫਿਰ ਤੁਸੀਂ ਉੱਠੋਗੇ, ਫਿਰ ਤੁਰੋਗੇ। ਕਹੀ ਹੋਈ ਗੱਲ ਦਾ ਤੇ ਅੱਖੀਂ ਦੇਖੀ ਗੱਲ ਦਾ ਬੜਾ ਫਰਕ ਹੁੰਦਾ। ਆਹ ਅੱਖੀਂ ਦੇਖ ਕੇ ਆਓ।